ਉਹਨੂੰ ਪਾਇਆ, ਪ੍ਰਾਪਤ ਕਰ ਲਿਆ। ਇਹ ਬਖਸ਼ਿਸ਼ ਕਿੱਥੋਂ ਹੋਈ? ਇਹ ਦਿਆਲਤਾ ਕਿੱਥੋਂ ਹੋਈ? ਕਹਿੰਦੇ ਪਰਮੇਸ਼ਰ ਵਾਹਿਗੁਰੂ ਦੀ ਪ੍ਰਾਪਤੀ ਕੀਤੀ ਹੈ।
ਸਹਿਜ ਕਰੇ ਵਿਚਾਰ।
ਕਹਿੰਦੇ ਸਹਿਜ ਸਹਿਜ ਸ਼ਾਂਤੀ ਭਾਵ ਦੇ ਵਿੱਚ ਬਤੰਡਾਵਾਦ ਨਹੀਂ ਕਰਦੇ। ਬਤੰਡਾਵਾਦ ਉਹਨਾਂ ਦਾ ਸੁਭਾਅ ਕੀ ਹੈ? ਪਰਮੇਸ਼ਰ ਵਾਹਿਗੁਰੂ ਦੇ ਗੁਣਾਂ ਦੀ ਕਥਾ ਕਹਿੰਦੇ ਨੇ। ਉਹਨਾਂ ਦੀ ਵਿਚਾਰ ਇਹ ਨਹੀਂ ਕਿ ਮੇਰੀ ਵਿਦਿਆ ਵੱਡੀ ਤੇ ਤੇਰੀ ਛੋਟੀ, ਇਹ ਵਿਚਾਰ ਨਹੀਂ। ਬਤੰਡਾਵਾਦ ਕਿੱਥੇ ਹੈ? ਜਿੱਥੇ ਮੇਰੀ ਵਿਦਿਆ ਵੱਡੀ ਤੇ ਤੇਰੀ ਛੋਟੀ, ਇਹ ਬਤੰਡਾਵਾਦ ਹੈ, ਇਹ ਝਗੜੇ ਦਾ ਜੜ ਹੈ। ਇਹ ਨਹੀਂ ਕਿ ਮੇਰਾ ਪੀਰ ਵੱਡਾ ਤੇ ਤੇਰਾ ਛੋਟਾ, ਇਹੋ ਜਿਹਾ ਸੁਭਾਅ ਨਹੀਂ ਉਹਨਾਂ ਦਾ। ਉਹ ਤੇ ਸਹਿਜ ਸ਼ਾਂਤ ਚਿੱਤ ਹੋ ਕਰਕੇ ਪਰਮੇਸ਼ਰ ਵਾਹਿਗੁਰੂ ਦੀ ਕਲਾ ਦੀ, ਉਹਦੀ ਕੁਦਰਤ ਦੀ ਵਿਚਾਰ ਕਰਦੇ ਨੇ। ਉਹਨਾਂ ਦਾ ਸੁਭਾਅ ਕੀ ਬਣਿਆ ਹੋਇਆ, ਕਿਹੋ ਜਿਹੀ ਵਿਚਾਰ ਹੈ ਉਹਨਾਂ ਦੀ? ਜਿਵੇਂ ਕਦੇ ਕਿਤੇ ਬਾਬੇ ਤੇਜ ਭਾਨ ਜੀ ਦੇ ਖੂਹ ਦੀ ਕਥਾ ਪੜ੍ਹ ਕੇ ਵੇਖੀਏ, ਭਾਈ ਬਾਲਾ ਜੀ ਧੰਨ ਸਤਿਗੁਰੂ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਮਹਾਰਾਜ ਜੀ ਦੇ ਸੇਵਕ ਮਹਾਂਪੁਰਖਾਂ ਦੇ ਦਾਦਾ ਬਾਬਾ ਤੇਜ ਭਾਨ ਜੀ, ਉਹਨਾਂ ਦੇ ਉਹਨਾਂ ਦੇ ਖੂਹ ਦੀ ਕਥਾ ਪੜ੍ਹੀਏ ਤੇ ਆਪ ਜੀ ਨੂੰ ਜਿਹੜੀ ਸਹਿਜ ਦੀ ਸਹਿਜ ਦੀ ਵਿਚਾਰ ਹੈ ਨਾ, ਆ ਜਿਹੜੀ ਵਿਚਾਰ ਗਰੀਬ ਨਵਾਜ਼ ਸੱਚੇ ਪਾਤਸ਼ਾਹ ਮਹਾਰਾਜ ਜੀ ਇੱਥੇ ਦਰਸਾ ਰਹੇ ਨੇ, ਆਪ ਜੀ ਨੂੰ ਉੱਥੇ ਸਰਵਣ ਹੋਵੇ, ਕਿਤੇ ਬਖਸ਼ਿਸ਼ ਹੋਵੇ ਸਾਡੇ ਤੇ। ਸੋ ਉਸ ਖੂਹ ਦੇ ਉੱਤੇ ਤਿੰਨ ਮਹਾਤਮਾ ਜੁੜਦੇ ਨੇ। ਗੋਪਾਲ ਪਾਂਧਾ ਜੀ, ਉਸ ਖੂਹ ਤੇ ਪੰਡਤ ਹਰਦਿਆਲ ਜੀ ਬੈਠੇ ਨੇ ਤੇ ਖੂਹ ਹੈ ਬਾਬੇ ਤੇਜ ਭਾਨ ਦਾ, ਭਾਈ ਬਾਲਾ ਜੀ ਦਾ ਖੂਹ ਕਹਿ ਲਓ। ਹੁਣ ਉਹ ਭਾਈ ਬਾਲਾ ਜੀ ਸੰਧੂ ਦਾ ਖੂਹ ਵੱਜਦਾ ਹੈ। ਉੱਥੇ ਅੱਜ ਵੀ ਉਹ ਸੁਭਾਇਮਾਨ ਹੈ। ਉੱਥੇ ਆਣ ਕਰਕੇ ਬੈਠਦੇ ਨੇ ਕਾਜੀ ਨੂਰਦੀਨ ਜੀ ਤੇ ਵਿਚਾਰ ਕੀ ਚੱਲਦੀ ਏ, ਨਾਨਕ ਕੈਸਾ ਡਿਠਾ। ਧੰਨ ਸਤਿਗੁਰੂ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਮਹਾਰਾਜ ਜੀ ਦੀਆਂ ਵਿਚਾਰਾਂ ਇੱਕ ਦੂਜੇ ਨੂੰ ਪੁੱਛਦੇ ਨੇ, ਦੱਸ ਭਾਈ ਸਤਿਗੁਰੂ ਸਾਹਿਬ ਜੀ ਨੇ ਸੋ ਗਰੀਬ ਨਵਾਜ਼ ਜੀ ਨੂੰ ਬਾਲਾ ਜੀ ਕਹਿ ਕਰਕੇ ਬਚਨ ਕਰਦੇ ਨੇ, ਜਿਹੜੇ ਮਹਿਤਾ ਜੀ ਦੇ ਜਾਂ ਮਹਿਤਾ ਜੀ ਦਾ ਪੁੱਤਰ ਕਹਿ ਕਰਕੇ, ਮਹਿਤਾ ਜੀ ਦੇ ਪੁੱਤਰ ਨੇ ਤੁਹਾਨੂੰ ਕਿਵੇਂ ਦਰਸ਼ਨ ਦਿੱਤੇ, ਕੀ ਉਪਦੇਸ਼ ਦਿੱਤਾ ਹੈ? ਕਾਜੀ ਨੂਰਦੀਨ ਜੀ ਆਪਣੀ ਬਖਸ਼ਿਸ਼ ਦੱਸਦੇ ਨੇ, ਭਾਈ ਇੱਕੋ ਹੀ ਸ਼ਬਦ ਨੇ, ਇੱਕ ਸ਼ਬਦ ਹੀ ਮੇਰੇ ਪਾਸ ਪੜਿਆ ਹੈ, ਸੋ ਮੇਰੀ ਤੇ ਬਖਸ਼ਿਸ਼ਾਂ ਕਰ ਦਿੱਤੀਆਂ। ਐਸੀ ਵੱਡੇ ਵਿਦਵਾਨਾਂ ਵਾਂਗ ਕਥਾ ਸੁਣਾਈ, ਇੱਕੋ ਹੀ ਸ਼ਬਦ ਉਚਾਰਨ ਕਰਕੇ ਜਗ ਅਰਜ ਗੁਪਤਮ ਵਾਲਾ ਮੇਰੇ ਤੇ ਦਿਆਲਤਾ ਹੋ ਗਈ ਹੈ। ਸੋ ਗੋਪਾਲ ਪਾਂਧਾ ਜੀ ਦੱਸਦੇ ਨੇ, ਸੋ ਕਾਜੀ ਜੀ ਕੀ ਦੱਸਦੇ ਜੀ ਕੀ ਮੇਰੇ ਪਾਸ ਵੀ ਇੱਕੋ ਹੀ ਸ਼ਬਦ ਪੜਿਆ, ਪੰਡਤ ਜੀ ਤੁਸੀਂ ਦੱਸੋ। ਕਹਿਣ ਲੱਗੇ ਸ਼ਬਦ ਤੇ ਦੋ ਪੜੇ ਪਰ ਨਿਹਾਲ ਹੀ ਕਰ ਦਿੱਤਾ, ਨਿਹਾਲ ਹੀ। ਐਸੀਆਂ ਬਖਸ਼ਿਸ਼ਾਂ ਸਾਡੇ ਤੇ ਕੀਤੀਆਂ ਹਨ। ਉਹ ਭਾਈ ਸਹਿਜ ਦੀ ਵਿਚਾਰ ਦੇ ਹੈ। ਸੋ ਤੇ ਪਰਮੇਸ਼ਰ ਵਾਹਿਗੁਰੂ ਨਾਲ ਜੁੜਨ ਦੀ ਸੋ ਸਹਿਜ ਵਿਚਾਰ ਕੀ ਹੈ ਕਿ ਜਿਹੜਾ ਸਵਾਲ ਕਰਨ ਵਾਲਾ, ਸਾਡਾ ਸੁਭਾਅ ਕੀ ਬਣਿਆ ਹੈ? ਸੋ ਮੇਰੇ ਵਰਗੇ ਤਲਖੀ ਚ ਹੀ ਜਵਾਬ ਤੇ ਤਲਖੀ ਚ ਹੀ ਉੱਤਰ। ਸੋ ਸ਼ਾਂਤ ਸਹਿਜ ਦੀ ਵਿਚਾਰ ਕੀ ਹੈ ਪਰਮੇਸ਼ਰ ਵਾਹਿਗੁਰੂ ਦੇ ਪਿਆਰਿਆਂ ਦੀ? ਜਿਹੜੇ ਸਵਾਲ ਕਰਨ ਵਾਲੇ ਨੇ ਉਹ ਹਿਰਦੇ 'ਚ ਜਗਿਆਸਾ ਰੱਖ ਕਰਕੇ ਸਵਾਲ ਨਹੀਂ ਕਰਦੇ। ਦੋ ਤਰੀਕੇ ਦੇ ਮੇਰੇ ਉਸਤਾਦ ਜੀ ਸਿੰਘ ਸਾਹਿਬ ਗਿਆਨੀ ਜਸਵੰਤ ਸਿੰਘ ਜੀ ਨੇ ਪੜਾਇਆ, ਜਦੋਂ ਇਹ ਕਥਾ ਵਿਚਾਰ ਗਰੀਬ ਨਵਾਜ਼ ਸੱਚੇ ਪਾਤਸ਼ਾਹ ਜੀ ਨੇ ਦਿਆਲਤਾ ਕੀਤੀ, ਮਹਾਂਪੁਰਖਾਂ ਨੇ ਬਚਨ ਕਰ ਦਿੱਤੇ, ਧੰਨ ਬਾਬਾ ਠਾਕੁਰ ਸਿੰਘ ਜੀ ਸੱਚਖੰਡ ਵਾਸੀ ਮਹਾਂਪੁਰਖਾਂ ਨੇ। ਸੋ ਸਿੰਘ ਸਾਹਿਬ ਜੀ ਦੇ ਤਾਈਂ ਜਿਸ ਸਮੇਂ ਕਿ ਆਪੇ ਤੇਰੇ ਵਾਂਗ ਕਰਨ ਲੱਗ ਪਵੇਗਾ, ਉਸ ਸਮੇਂ ਸਿੰਘ ਸਾਹਿਬ ਗਿਆਨੀ ਜਸਵੰਤ ਸਿੰਘ ਜੀ ਹੋਣਾ ਨੇ ਕਿਹਾ, ਕਹਿਣ ਲੱਗੇ ਪੁੱਤਰ ਦੋ ਤਰੀਕੇ ਦੇ ਨਾਲ ਤੇਰੇ ਤੇ ਸਵਾਲ ਹੋਣੇ। ਇੱਕ ਤੇ ਉਹ ਆਉਣਗੇ ਜਿਹੜੇ ਤੇਰੀ ਹੇਠੀ ਕਰਨ ਦਾ ਯਤਨ ਕਰਨਗੇ, ਹੇਠੀ ਕਰਨ ਦਾ, ਤੈਨੂੰ ਸੰਗਤ ਵਿੱਚ ਨੀਵਾਂ ਵਿਖਾਲਣ ਵਾਸਤੇ ਆਉਣਗੇ। ਕਹਿੰਦੇ ਉਹਨਾਂ ਨੂੰ ਆਖੀ ਵੀ ਜਾ ਭਾਊ ਘਰੋਂ ਕਾਗਜ਼ ਪੰਨ ਲੈ ਕੇ ਆ ਤੇ ਮੈਂ ਲਿਖ ਕੇ ਦੇਣਾ, ਮੈਂ ਹਾਰਿਆ ਤੇ ਤੂੰ ਜਿੱਤਿਆ। ਕਹਿੰਦੇ ਕਿਸੇ ਨਾਲ ਬਹੁਤੀ ਬਹਿਸ ਕਰਨ ਦੀ ਲੋੜ ਨਹੀਂ। ਦੂਸਰੇ ਉਹ ਆਉਣਗੇ ਜਿਨ੍ਹਾਂ ਦੇ ਹਿਰਦੇ 'ਚ ਜਗਿਆਸਾ ਹੋਵੇਗੀ। ਗਰੀਬ ਨਵਾਜ਼ ਸੱਚੇ ਪਾਤਸ਼ਾਹ ਮਹਾਰਾਜ ਜੀ ਦੇ ਘਰ ਦੀ ਬਾਤ ਕਹਿਣ ਲੱਗੇ ਪ੍ਰੇਮ ਤੇ ਭਾਵਨਾ ਸਹਿਤ ਉਹਨਾਂ ਦੇ ਚਰਨਾਂ ਤੇ ਝੁੱਕ ਕੇ ਧੰਨ ਗੁਰੂ ਕੇ ਸਿੱਖੋ, ਤੁਸੀਂ ਗੁਰੂ ਕੀ ਬਾਤ ਪੁੱਛੀ ਹੈ, ਤੁਹਾਡਾ ਧੰਨਵਾਦ। ਕਹਿਣ ਲੱਗੇ ਉਹਨਾਂ ਨੂੰ ਪ੍ਰੇਮ ਸਹਿਤ ਉੱਤਰ ਜੋ ਜੋਗ ਆਉਂਦਾ ਹੋਵੇ ਉਹ ਦੱਸਣਾ ਹੈ, ਤੇ ਨਾਲ ਇਹ ਕਿਹਾ ਤੁੱਕਾ ਨਾ ਲਾਵੀਂ ਤੁੱਕਾ। ਕਈ ਵਾਰੀ ਸਾਡਾ ਸੁਭਾਅ ਬਣਿਆ ਕਿ ਹੁਣ ਮੈਂ ਅਚਾਰਕ ਅੱਖਰ ਬੋਲਣ ਵਾਲਾ ਹੋ ਗਿਆ, ਜੇ ਕੋਈ ਆਣ ਕੇ ਪੁੱਛੇ ਨਹੀਂ ਵੀ ਆਉਂਦਾ ਤੇ ਦੱਸਣ ਦਾ ਯਤਨ ਕਰਨਾ। ਕਹਿਣ ਲੱਗੇ ਹੱਥ ਜੋੜ ਕੇ ਆਖ ਦਵੀਂ ਭਾਊ ਇਹ ਗੱਲ ਦਾ ਮੈਨੂੰ ਪਤਾ ਨਹੀਂ, ਕਿਸੇ ਹੋਰ ਵਿਦਵਾਨ ਨੂੰ ਪੁੱਛ ਲੈ ਜੇ ਆਪ ਨਹੀਂ ਆਉਂਦੀ। ਸੋ ਧੰਨ ਗੁਰੂ ਕੇ ਪਿਆਰੇ, ਇਹ ਮਹਾਂਪੁਰਖਾਂ ਦਾ ਸੁਭਾਅ ਕੀ ਹੈ। ਧੰਨ ਉਹ ਸਿੱਖ ਜਿਹੜੇ ਮਹਾਤਮਾ ਮਹਾਂਪੁਰਖਾਂ ਦੇ ਪਾਸੋਂ, ਮੇਰੇ ਵਰਗਿਆਂ ਦੇ ਕੋਲੋਂ ਨਹੀਂ, ਜਿਨ੍ਹਾਂ ਨੇ ਜੀਵਨ ਕਮਾਇਆ ਹੋਇਆ, ਜਿਨ੍ਹਾਂ ਦੇ ਜੀਵਨ ਦੀ ਕਥਾ ਨਿਰਾਲੀ ਹੈ, ਉਹਨਾਂ ਦੇ ਪਾਸੋਂ ਜਾ ਕਰਕੇ ਵਿਚਾਰ ਪੁੱਛਦੇ ਨੇ। ਧੰਨ ਉਹ ਮਹਾਤਮਾ ਮਹਾਂਪੁਰਖ ਜਿਹੜੇ ਐਸੀ ਸਿੱਖਿਆ ਬਖਸ਼ਦੇ ਨੇ, ਐਸੀ ਦਿਆਲਤਾ ਕਰਦੇ ਨੇ, ਸੋ ਮੂਰਖਾਂ ਨੂੰ ਵੀ ਗੁਰੂ ਕੀ ਸੰਗਤ ਨਾਲ, ਗੁਰੂ ਕੀ ਹਜ਼ੂਰੀ ਨਾਲ ਜੋੜ ਦਿੰਦੇ। ਧੰਨ ਮਹਾਂਪੁਰਖਾਂ ਦਾ ਸੁਭਾਅ ਕਿਹੋ ਜਿਹਾ ਹੈ। ਸੰਤ ਬਾਬਾ ਕਰਤਾਰ ਸਿੰਘ ਖਾਲਸਾ ਭਿੰਡਰਾਂ ਵਾਲੇ ਮਹਾਂਪੁਰਖ ਸੋ ਗੁਰਦਾਸਪੁਰ ਇਲਾਕੇ 'ਚ ਵਿਚਰਦੇ ਹਨ। ਸੋ ਮਹਾਂਪੁਰਖ ਕਥਾ ਵਿਚਾਰ ਕਰਨ ਤੋਂ ਪਹਿਲਾਂ ਜਿਸ ਘਰ ਵਿੱਚ ਟਿਕੇ ਹੋਏ ਸਨ, ਉੱਥੇ ਦੋ ਜਾਣੇ ਆ ਕੇ ਦੋ ਬਾਹਰ ਸਿੰਘਾਂ ਨੂੰ ਕਹਿੰਦੇ ਅਸੀਂ ਮਹਾਂਪੁਰਖਾਂ ਨੂੰ ਮਿਲਣਾ ਹੈ। ਉਹਨਾਂ ਦੀ ਸ਼ਕਲ ਸੂਰਤ ਵੇਖ ਕਰਕੇ ਸੋ ਸਿੰਘ ਕਹਿਣ ਲੱਗੇ ਵੀ ਤੁਸੀਂ, ਤੁਹਾਡੀ ਸ਼ਕਲ ਸੂਰਤ ਮਹਾਂਪੁਰਖਾਂ ਨੂੰ ਮਿਲਣ ਵਾਲੀ ਨਹੀਂ। ਕਹਿਣ ਲੱਗੇ ਨਹੀਂ ਭਾਈ ਅਸੀਂ ਮਿਲ ਕੇ ਜਾਣਾ, ਮਿਲ ਕੇ। ਜਦੋਂ ਆਗਾਹ ਹੋਏ, ਉਹਨਾਂ ਦੀਆਂ ਗੱਲਾਂ ਸੁਣੀਆਂ, ਐਵੇਂ ਲੱਗਦਾ ਜਿਵੇਂ ਰਾਤ ਇਹ ਸ਼ਰਾਬੀ ਸਨ, ਸ਼ਰਾਬ ਪੀਤੀ ਹੋਈ ਸੀ ਇਹਨਾਂ ਨੇ। ਕਹਿਣ ਲੱਗੇ ਤੁਸੀਂ ਸ਼ਰਾਬੀ ਜੇ ਬੰਦੇ ਜੇ ਮਹਾਂਪੁਰਖਾਂ ਨੂੰ ਮਿਲਾਉਣ ਵਾਲੇ ਜੇ।
ਕਹਿੰਦੇ ਜਦੋਂ ਇਹੋ ਜੀ ਗੱਲ ਮਹਾਂਪੁਰਖਾਂ ਦੇ ਕੰਨਾਂ 'ਚ ਪਈ, ਉੱਠ ਕੇ ਬਾਹਰ ਆ ਗਏ। ਧੰਨ ਸੰਤ ਬਾਬਾ ਕਰਤਾਰ ਸਿੰਘ ਖਾਲਸਾ ਭਿੰਡਰਾਂ ਵਾਲੇ ਮਹਾਂਪੁਰਖ ਪੁੱਛਿਆ, ਕਹਿਣ ਲੱਗੇ, ਸਿੰਘੋ ਝਗੜਾ ਕਾਹਦਾ ਝਗੜਾ? ਕਹਿੰਦੇ ਮਹਾਂਪੁਰਖੋ, ਆਹ ਦੋ ਸ਼ਰਾਬੀ ਜੀ ਆਏ ਤੇ ਤੁਹਾਨੂੰ ਮਿਲਣਾ ਚਾਹੁੰਦੇ ਨੇ। ਆਗਾਹ ਹੋ ਕੇ ਦੋਵਾਂ ਨੂੰ ਗਲਵੱਕੜੀ 'ਚ ਲੈ ਕੇ ਕਹਿਣ ਲੱਗੇ, ਹੈ ਤੇ ਆਪਣੇ ਇਹਨਾਂ ਨੂੰ ਤੇ ਨਗਰੋਂ ਨਗਰੀ ਜਾ ਕੇ ਲੱਭਦੇ ਫਿਰਦੇ ਆ, ਇੱਥੇ ਆਉਣ ਦਾ ਕਾਰਨ ਕੀ ਹੈ? ਇਹਨਾਂ ਨੂੰ ਹੀ ਨਾਲ ਲੈ ਕਰਕੇ ਗੁਰੂ ਕੀ ਸੰਗਤ 'ਚ ਮਿਲਣਾ ਹੈ। ਸੋ ਐਸੀ ਗਲਵੱਕੜੀ ਪਾਈ, ਉਹ ਗੁਰਮਤਿ ਦੇ ਪ੍ਰਚਾਰਕ ਹੋ ਕਰਕੇ ਸੰਸਾਰ 'ਚ ਵਿਚਰੇ। ਉਹ ਦੋਵੇਂ ਗੁਰਸਿੱਖ ਗੁਰਮਤਿ ਦੇ ਪ੍ਰਚਾਰਕ ਬਣਾ ਦਿੱਤੇ। ਉਹ ਜਿਹੜੇ ਮਹਾਂਪੁਰਖਾਂ ਨੂੰ ਧੰਨ ਉਹ ਮਹਾਂਪੁਰਖ, ਧੰਨ ਐਸੀ ਕਰਨੀ ਵਾਲੇ ਮਹਾਤਮਾ, ਜਿਨ੍ਹਾਂ ਦੀ ਗਲਵੱਕੜੀ ਨੇ ਵੱਡਿਆਂ ਵੱਡਿਆਂ ਤੇ ਬਖਸ਼ਿਸ਼ਾਂ, ਜਿਹੜੇ ਟੇਢੇ ਪਾਸੇ ਨੂੰ ਤੁਰੇ ਹੋਏ ਸਨ, ਉਹਨਾਂ ਨੂੰ ਸਹਿਜ ਦੀ ਵਿਚਾਰ ਪਰਮੇਸ਼ਰ ਵਾਹਿਗੁਰੂ ਦੇ ਪ੍ਰੇਮੀ ਘਰ ਦੇ ਬਣਾ ਦੇਣਾ। ਧੰਨ ਉਹ ਸਵਾਲ ਕਰਨ ਵਾਲੇ ਤੇ ਧੰਨ ਉਹ ਜਵਾਬ ਦੇਣ ਵਾਲੇ ਜੀ।
ਧੰਨ ਵਾਪਾਰੀ ਨਾਨਕਾ,
ਤੇ ਧੰਨ ਹਨ ਉਹ ਵਪਾਰੀ, ਸਤਿਗੁਰੂ ਸਾਹਿਬ ਜੀ ਕਹਿੰਦੇ ਹਨ,
ਜਿਸ ਗੁਰਮੁਖ ਨਾਮ ਆਧਾਰ।
ਜਿਨ੍ਹਾਂ ਨੇ ਭਾਈ ਗੁਰਮੁਖਾਂ ਦੀ ਸੰਗਤ ਦੁਆਰਾ ਨਾਮ ਨੂੰ ਹੀ ਆਪਣਾ ਆਧਾਰ ਆਸਰਾ ਬਣਾ ਲਿਆ ਹੈ। ਇੱਕ ਨਾਮ ਹੀ ਜਿਨ੍ਹਾਂ ਦਾ ਆਸਰਾ ਹੋ ਆਇਆ ਹੈ ਜੀ।
ਮਹੱਲਾ ਤੀਜਾ।
ਸੋ ਅੱਗੇ ਅਗਲੇ ਸ਼ਬਦ ਦੁਆਰਾ ਬਖਸ਼ਿਸ਼ ਰਹਿਮਤ ਕਰਦੇ ਹਨ ਸ਼ਲੋਕ ਦੁਆਰਾ।